ਕਹਿੰਦੇ ਹਨ, ਮਿਹਨਤ ਕਰਨ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਅਜਿਹੀ ਮਿਸਾਲ ਕਾਇਮ ਕੀਤੀ ਹੈ ਗੁਰਦਾਸਪੁਰ ਦੇ ਬਟਾਲਾ ਦੇ ਇਸ ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਨੇ, ਜਿਨ੍ਹਾਂ ਦੇ ਦੋ ਛੋਟੇ-ਛੋਟੇ ਬਾਲ ਉਹਨਾਂ ਦੇ ਨਾਲ ਸਵੇਰੇ ਚਣੇ ਭਟੂਰੇ ਦੀ ਰੇਹੜੀ ਉੱਤੇ ਆ ਜਾਂਦੇ ਹਨ ਅਤੇ ਸ਼ਾਮ ਨੂੰ ਆਪਣੇ ਮਾਂ-ਬਾਪ ਨਾਲ ਘਰ ਵਾਪਿਸ ਜਾਂਦੇ ਹਨ। ਸੁਖਜਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਬਾਰਾਂ ਸਾਲ ਤੋਂ ਹਜੂਰ ਸਾਹਿਬ ਵਿੱਚ ਪ੍ਰਸ਼ਾਦ ਦੀ ਸੇਵਾ ਨਿਭਾ ਰਿਹਾ ਸੀ ਅਤੇ ਕੋਰੋਨਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਮੁੜਨਾ ਪਿਆ ਅਤੇ ਇੱਥੇ ਆ ਕੇ ਪਰਿਵਾਰ ਨੂੰ ਚਲਾਉਣ ਵਾਸਤੇ ਚਨੇ ਭਟੂਰੇ ਦੀ ਰੇਹੜੀ ਲਾ ਲਈ, ਜਿਸ ਤੋਂ ਕਮਾਈ ਤਾਂ ਅਜੇ ਸਿਰਫ ਸੌ ਜਾਂ ਡੇਢ ਸੌ ਰੁਪਏ ਹੁੰਦੀ ਹੈ, ਪਰ ਉਹ ਖੁਸ਼ ਹਨ ਕਿਉਂਕਿ ਵਾਹਿਗੁਰੂ ਨੇ ਉਹਨਾਂ ਨੂੰ ਸਬਰ ਦਿੱਤਾ ਹੋਇਆ ਹੈ ਅਤੇ ਕਦੇ ਅਜਿਹਾ ਦਿਨ ਨਹੀਂ ਆਇਆ ਜਿਸ ਦਿਨ ਉਹ ਆਪਣੇ ਘਰ ਵਿੱਚ ਭੁੱਖੇ ਸੁੱਤੇ ਹੋਣ। ਅੱਗੇ ਉਹਨਾਂ ਨੇ ਕਿਹਾ ਕਿ ਸਾਨੂੰ ਖੁਦ ਨੂੰ ਨਹੀਂ ਪਤਾ ਗੁਰੂ ਮਹਾਰਾਜ ਕਿਸ ਤਰ੍ਹਾਂ ਚਲਾਈ ਜਾ ਰਹੇ ਹਨ ਪਰਿਵਾਰ ਨੂੰ। ਇਸ ਮਹਿੰਗਾਈ 'ਚ ਅਸੀਂ ਸ਼ੁਕਰ ਕਰਦੇ ਹਾਂ ਗੁਰੂ ਮਹਾਰਾਜ ਦਾ। ਸਿਰਫ ਇੱਕ ਦੁੱਖ ਜ਼ਰੂਰ ਹੁੰਦਾ ਹੈ ਕਿ ਅਸੀਂ ਹਜ਼ੂਰ ਸਾਹਿਬ ਵਾਲਾ ਨਿਤਨੇਮ ਨਹੀਂ ਕਰ ਸਕਦੇ, ਉੱਥੇ ਰਹਿ ਕੇ ਹੀ ਸ਼ਾਂਤੀ ਮਿਲਦੀ ਸੀ।
ਉਹ ਡੇਢ ਦੋ ਸੌ ਬਸ, ਇਸ ਤੋਂ ਵੱਧ ਨਹੀਂ।
ਡੇਢ ਸੌ ਤੋਂ ਸੌ ਡੇਢ ਸੌ ਨਾਲ ਘਰ ਦਾ ਫਿਰ ਗੁਜ਼ਾਰਾ ਗੁਜ਼ਾਰਾ।
ਬਸ ਕਿਰਪਾ ਵਾਹਿਗੁਰੂ ਦੀ, ਚੱਲੀ ਜਾ ਰਿਹਾ।
ਕਿੰਨਾ ਚਿਰ ਉੱਥੇ ਨੌਕਰੀ ਕੀਤੀ ਤੁਸੀਂ ਸਾਹਿਬ?
ਉੱਥੇ ਬਾਰਾਂ ਕੁ ਸਾਲ ਕੀਤੇ।
ਬਾਰਾਂ ਸਾਲ। ਉੱਥੇ ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ ਥੋੜਾ?
ਉੱਥੇ ਬਾਰਾਂ ਹਜ਼ਾਰ ਮਿਲ ਜਾਂਦਾ।
ਤਾਂ ਅੱਜ ਜਦੋਂ ਬਾਰਾਂ ਹਜ਼ਾਰ ਛੱਡ ਕੇ ਪੰਤਾਲੀ ਸੌ ਨਾਲ ਘਰ ਦਾ ਗੁਜ਼ਾਰਾ, ਕਿੰਨਾ ਚਾਰ ਹਜ਼ਾਰ ਨਾਲ ਗੁਜ਼ਾਰਾ ਕਰਨਾ ਤੇ ਔਖਾ ਬਣ ਜਾਂਦਾ।
ਬਸ ਚਲਾਈ ਜਾਂਦਾ ਵਾਹਿਗੁਰੂ, ਚੱਲੀ ਜਾ ਰਿਹਾ ਬਸ।
ਆਪਾਂ ਹਜੂਰ ਸਾਹਿਬ ਤੋਂ ਇੱਥੇ ਆਏ ਹਾਂ। ਬਸ ਗੁਰੂ ਮਹਾਰਾਜ ਦਾ ਭਾਣਾ ਇੱਥੇ ਲੈ ਆਇਆ ਤੇ ਆਪਾਂ ਇੱਥੇ ਆ ਗਏ ਨਾ। ਤੇ ਇੱਥੇ ਆਪਾਂ ਪਹਿਲਾਂ ਸਬਜ਼ੀ ਦੀ ਰੇਹੜੀ ਲਾਈ ਸੀ ਤੇ ਉਹ ਆਪਣਾ ਕੰਮ ਚੱਲਿਆ ਨਹੀਂ, ਫਿਰ ਆਪਾਂ ਛੋਲੇ ਭਟੂਰੇ ਦਾ ਕੰਮ ਖੋਲ੍ਹਿਆ ਹੁਣ ਦੋ ਮਹੀਨਿਆਂ ਤੋਂ, ਤੇ ਬਸ ਉਹੀ ਚਲਾ ਰਹੇ ਹਾਂ ਹੁਣ। ਤੇ ਆਪਾਂ ਹੋਰ ਗੁਰੂ ਘਰਾਂ ਵਿੱਚ ਵੀ ਪਤਾ ਕੀਤਾ ਸੀਗਾ, ਪਰ ਕਰੋਨਾ ਕਾਲ ਹੋਣ ਕਰਕੇ ਇੱਥੇ ਸਾਨੂੰ ਮਿਲਿਆ ਨਹੀਂ ਕੁਛ ਵੀ, ਮਤਲਬ ਕੋਈ ਸੇਵਾ ਨਹੀਂ ਮਿਲ ਸਕੀ। ਤੇ ਇਸ ਲਈ ਆਪਣਾ ਅਸੀਂ ਸੋਚਿਆ ਵੀ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਆ ਕਿ ਹੱਥੀਂ ਕਿਰਤ ਕਰੋ, ਤੇ ਫਿਰ ਆਪਾਂ ਕਿਰਤ ਕਰਨ ਦਾ ਹੀ ਬਾਰੇ ਸੋਚਿਆ ਵੀ ਚਲੋ ਸੇਵਾ ਤੇ ਮਿਲੀ ਨਹੀਂ ਤੇ ਆਪਾਂ ਆਪਣਾ ਕੰਮ ਹੀ ਖੋਲ੍ਹਦੇ ਹਾਂ। ਤੇ ਜੋ ਹੱਥ ਵਿੱਚ ਹੁਨਰ ਸੀਗਾ ਫਿਰ ਉਹਦੇ ਅਕੋਰਡਿੰਗਲੀ ਫਿਰ ਛੋਲੇ ਭਟੂਰੇ ਦਾ ਕੰਮ ਖੋਲ੍ਹਿਆ।
ਕਿੰਨੀਆਂ ਜਮਾਤਾਂ ਜੇ ਪੜ੍ਹਾਈ ਤੋਂ ਗੱਲ ਕੀਤੀ ਹੈ, ਕਿੰਨੀਆਂ ਜਮਾਤਾਂ ਪੜ੍ਹੇ ਹੋ, ਕਿੰਨੇ ਜੀ ਘਰ ਦੇ ਵਿੱਚ?
ਮੈਂ ਬੀ ਏ ਕੀਤੀ ਹੋਈ ਆ ਤੇ ਘਰ 'ਚ ਮੈਂ ਮੈਂ ਤੇ ਸਿੰਘ ਤੇ ਮੇਰੇ ਦੋ ਬੱਚੇ ਆ। ਹਾਂਜੀ।
ਅੱਜ ਕਿਤੇ ਨਾ ਕਿਤੇ ਉਸ ਚੀਜ਼ ਦੀ ਯਾਦ ਤੇ ਆਉਂਦੀ ਹੋਏਗੀ ਨਾ ਕਿ ਜਿਹੜੀ ਅਸੀਂ ਚੀਜ਼ ਛੱਡ ਆਏ ਆ ਹਜ਼ੂਰ ਸਾਹਿਬ।
ਹਾਂਜੀ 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 ਹਜੂਰ ਸਾਹਿਬ ਤੇ ਬਹੁਤ ਯਾਦ ਆਉਂਦਾ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, City Home News.